ਦੇਖੋ ਗਾਇਸ, ਆਪਾਂ ਬਣਾਉਂਦੇ ਹੁੰਦੇ ਸੀ ਨਾ, ਕੌਣ ਕੌਣ ਬਣਾਉਂਦਾ ਸੀ ਇਦਾਂ ਦਾ ਘਰ?
ਆਉਂਦਾ ਮਜ਼ਾ? ਹਾਂ।
ਹੂੰ, ਮਜ਼ਾ ਆ ਰਿਹਾ।
Chess mummy, chess. ਹਾਂਜੀ ਚਾਚੂ।
ਦੇਖੋ ਗਾਇਸ, ਕਿੱਥੇ ਜਾ ਕੇ ਖੜਿਆ ਉਹ ਜਨ ਗੱਡੀ ਵਾਲਾ ਅੰਕਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਇੱਕ ਹੋਰ vlog ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Welcome back. Green green ਬੂਟੇ ਤੋਂ ਦੇਖੋ, ਇਹ ਹੈ ਸਾਡਾ ਨਿੰਬੂ ਦਾ ਬੂਟਾ ਜੋ ਕਿ ਵੱਡਾ ਹੋ ਚੁੱਕਿਆ, ਜਿਹਨੂੰ ਕਿ ਨਿੰਬੂ ਲੱਗ ਚੁੱਕੇ ਆ। ਤੁਸੀਂ ਸਾਰੇ ਜਾਣੇ ਕਰੋ ਇਹਦੇ ਦਰਸ਼ਨ। ਫਲਾਵ ਫਲਾਵਰ ਹਜੇ ਹੋਏ ਨਹੀਂ। ਇੱਕ ਪਾਸੇ ਫਲਾਵਰ ਰੈੱਡ ਰੈੱਡ ਆਪਣੇ ਸਵੇਰ ਸਵੇਰ ਦਰਸ਼ਨ ਦਿੰਦੇ, ਇੱਕ ਪਾਸੇ ਆਪਾਂ ਨੂੰ ਨਿੰਬੂ ਦਰਸ਼ਨ ਦਿੰਦੇ ਆ। ਰੋਜ਼ ਦੇ ਫਲਾਵਰ ਵੀ ਆਉਂਦੇ ਆ। ਲਓ ਜੀ, ਸਵੇਰ ਸਵੇਰ ਸੋਹਣੇ ਸੋਹਣੇ ਫੁੱਲਾਂ ਦੇ ਕਰ ਲਓ ਦਰਸ਼ਨ। ਬੱਚਿਆਂ ਦਾ ਅੱਜ ਹੈਗਾ ਲਾਸਟ ਪੇਪਰ ਤੇ ਹਜੇ ਤੱਕ ਉੱਠੇ ਨਹੀਂ। ਉਹ ਪਿੱਛੇ ਸੂਰਜ ਦੇਵਤਾ ਜੀ ਵੀ ਆਉਣ ਵਾਲੇ ਆ, ਦਰਸ਼ਨ ਦੇਣਗੇ ਬਸ ਥੋੜੇ ਟਾਈਮ 'ਚ। ਦਿਖ ਰਹੇ ਆ ਨਾ ਤੁਹਾਨੂੰ ਰੈੱਡ ਰੈੱਡ? ਤੇ ਜਿਹੜੀ ਆ ਚਾਕਲੇਟ ਆਪਾਂ ਬਣਾਈ ਸੀਗੀ, ਚਾਕਲੇਟ ਕੇਕ ਐਡੀ ਵੱਡੀ, ਇਹ ਬਣ ਚੁੱਕੀ ਆ। ਦੇਖਦੇ ਆ ਕਾਮਯਾਬ ਹੁੰਦੀ ਹੈ ਕਿ ਨਹੀਂ, ਦਿਖਾਵਾਂਗੇ ਤੁਹਾਨੂੰ, ਦੱਸਾਂਗੇ ਤੁਹਾਨੂੰ। ਤੇ ਆਪਾਂ ਸਵੇਰ ਸਵੇਰ ਦੋ ਕੁ ਗੇੜੇ ਲਾ ਲਈਏ ਘਰ ਤੇ। ਵੈਸੇ ਅੱਜ ਮੈਂ ਚੱਪਲ ਪਾਈ ਫਿਰਦਾ, ਵੈਸੇ ਮੈਂ ਬਿਨਾਂ ਚੱਪਲ ਤੋਂ ਲਾਉਣਾ ਹੁੰਦਾ, ਬਰੱਸ਼ ਕਰਦਾ ਕਰਦਾ ਲਾ ਲੈਣਾ ਹੁੰਦਾ। ਇਹ ਵੀ ਜ਼ਰੂਰੀ ਹੈ, ਨੰਗੇ ਪੈਰੀ ਘਾਹ ਤੇ ਤੁਰਨਾ ਬਹੁਤ ਹੀ ਬੈਸਟ ਆ। ਤੇ ਹੁਣ ਆਪਾਂ ਉਠਾ ਕੇ ਆਈ ਸੀ ਬੱਚਿਆਂ ਨੂੰ, ਉੱਠਿਆ ਕੋਈ ਵੀ ਨਹੀਂ। ਜਨਾਬ ਜੀ ਨਹਾ ਰਹੇ ਆ ਤੇ Gunnu ਸਾਹਿਬੂ ਸੌਂ ਰਹੇ ਆ। ਟਾਈਮ ਹੋ ਗਿਆ ਸਾਢੇ ਛੇ, ਅੱਜ ਲੇਟ ਆ। ਅੱਜ ਕੁਛ ਰਿਵਾਈਜ਼ ਨਹੀਂ ਕਰਨਾ ਕਹਿੰਦੇ। ਹੰਨੇ ਆ ਗਏ, ਆ ਗਏ ਮੰਮਾ ਆ ਗਏ। ਲਓ ਜੀ, ਆਪਾਂ ਕਰਦੇ ਆ ਸ਼ੁਰੂਆਤ ਕਿਚਨ ਤੋਂ ਤੇ ਬ੍ਰੇਕਫਾਸਟ ਰੈਡੀ ਕਰਦੇ ਆ ਬੱਚਿਆਂ ਦਾ। Good morning. ਰਾਤ ਨੂੰ ਲੈ ਕੇ ਪੈ ਜਾਂਦੇ, ਸਵੇਰ ਨੂੰ ਥੱਲੇ ਸੁੱਟ ਦਿੰਦੇ। ਹੋਰ Gunnu ਮੈਡਮ ਜੀ ਉੱਠ ਗਏ ਆ ਤੇ ਆਪਾਂ ਬਣਾਵਾਂਗੇ ਬੱਚਿਆਂ ਵਾਸਤੇ ਸਮੂਦੀ। ਇਹਦੀ ਡਰਾਈ ਫਰੂਟਸ, ਬਨਾਨਾ ਤੇ ਮਿਲਕ ਦੇ ਨਾਲ। ਇਹਦੀ ਰੈਸਪੀ ਤੁਹਾਨੂੰ vlog ਤੋਂ ਪਹਿਲਾਂ ਮਿਲ ਜਾਊਗੀ। ਓਕੇ ਗਾਇਸ, ਜੇ ਕਿਸੇ ਨੂੰ ਚਾਹੀਦੀ ਹੈ ਤਾਂ। Good morning Danu, good morning. ਹਮ ਸੈਬੂ ਨੂੰ ਆ ਜਾਂਦੀ ਸੰਗ। ਸਮੂਦੀ ਰੈਡੀ ਕਰਤੀ ਆਪਾਂ ਨੇ। ਸੈਬੂ ਜੀ ਆ ਗਏ ਬ੍ਰਸ਼ ਬਰੁਸ਼ ਕਰਕੇ। ਪਹਿਲਾਂ ਨਹਾਈ ਕਰ ਲਓ, ਫਿਰ ਪੜ੍ਹ ਲਿਓ। ਚੱਕ ਲਿਆ ਕਿਤਾਬਾਂ। ਪਹਿਲਾਂ ਨਹਾਈ ਕਰਿਆ, ਉਹ Gunnu ਆਉਂਦੀ ਆ, ਫਿਰ ਪੜਾਂਗੇ। ਓ ਸਾਹਿਬ ਗੁਣ ਸਿੰਘ, ਗੁੱਡ ਮਾਰਨਿੰਗ। ਬਿਜੀ ਆ ਬੰਦਾ ਪੜਾਈ ਚ। ਗੁੱਡ ਮਾਰਨਿੰਗ ਤਾਂ ਬੋਲਦੇ ਫਿਰ ਫਰੈਂਡਸ ਨੂੰ। Good morning.
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ, welcome back. ਹੋ ਗਏ ਰੈਡੀ ਸ਼ੈਡੀ? ਸਮੈਲਾਂ ਖਿਲਾਰਦੇ ਫਿਰਦੇ ਆ ਤੜਕੇ ਤੜਕੇ।
ਦੀ ਬਟਨ ਮੈਂ
ਕੀ ਲਾ ਕੇ ਆਏ ਹੋ? ਓ ਓ ਚੱਲ ਸੈਬੂ, ਪਾਪਾ ਤੋਂ ਸਿੱਖਿਆ ਕਰੋ, ਇੱਕ ਮਿੰਟ ਰੈਡੀ ਸ਼ੈਡੀ ਹੋਣਾ।
ਗਾਇਜ਼,
ਤੁਸੀਂ ਲੇਟ ਕਰ ਦਿੰਦੇ ਹੋ ਬੱਚਾ ਪਾਰਟੀ।
ਅਸੀਂ ਨਹੀਂ ਕਰਦੇ, ਪਾਪਾ ਕਰਦੇ। ਗਾਇਜ਼, ਮੈਂ ਬਟਨ ਉਲਟੇ ਲਾ ਦਿੱਤੇ। ਬਟਨ ਉਲਟੇ ਨਹੀਂ, ਤਿੰਨ ਬਟਨ ਲਾਉਣ ਤੋਂ ਬਾਅਦ ਮੈਂ ਸਕਰਟ ਪਾਉਣ ਲੱਗੀ ਤੇ ਠੀਕ ਹੈ, ਉਸ ਤੋਂ ਬਾਅਦ ਮੈਂ ਦੇਖਿਆ ਕਿ ਮੇਰੇ ਤਿੰਨ ਬਟਨ ਲੱਗੇ ਹੀ ਨਹੀਂ ਹੋਏ ਸੀ।
ਵਾਹ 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 Gunnu, ਹਾਂ ਦੱਸ।
ਇਹ ਤੇ ਇਹ ਸੁਣ ਲਓ।
ਪਹਿਲਾਂ ਤੈਨੂੰ ਕਹਿਣਾ ਕਿਹਾ, ਫਿਰ ਸੁਣੂਗਾ।
ਹੋਰ ਤੁਸੀਂ ਆ ਸਕਲ
ਆਏ ਹਾਏ, ਕੁਛ ਰਹਿ ਨਾ ਜਾਵੇ ਇਸ ਮੁੰਡੇ ਦਾ, ਸੁਬਹ ਸੁਬਹ ਸਾਰੇ ਫੈਸ਼ਨ ਕਰਨ ਬਹਿ ਜਾਂਦਾ।
ਕਰਤਾ ਰਹੇ ਸੀ ਕੱਲ
ਪੈ ਗਿਆ।
ਜਿਹੜਾ ਕਰਵਾਇਆ ਤੂੰ।
ਹੁਣ ਆਪਦੇ ਕੰਮ ਜਾਣਗੇ, ਬਾਹਰ ਜਾਣਗੇ, ਗਊ ਮਾਤਾ ਨੂੰ ਰੋਟੀ ਪਾਉਣ, ਫਿਰ ਆਉਂਦੇ ਹੋਏ ਜਵਾਕਾਂ ਦੇ ਬੂਟ ਚੱਕ ਕੇ ਲਿਆਉਣਗੇ ਪਾਲਿਸ਼ ਕਰਨ ਵਾਸਤੇ। ਤੇ ਮੈਡਮ ਜੀ ਵੀ ਅੱਜ ਰੈਡੀ ਸ਼ੈਡੀ ਹੋ ਕੇ ਚੱਲੇ ਪਾਠ ਕਰਨ।
ਅੱਜ ਪੇਪਰ ਖਤਮ।
ਅੱਛਾ ਜੀ, ਆ ਪਿਆ ਟਾਵਲ ਤੇਰਾ ਬਾਹਰ ਹੀ।
ਅੱਜ ਪੇਪਰ ਖਤਮ ਹੋ ਜਾਣਗੇ, ਫਿਰ ਮੁਝੇ ਕਰਾਂਗੇ।
ਤੂੰ ਪਤਾ ਨੀ ਲੱਗਦਾ ਮੁੰਡਾ ਤੇ ਖਰੀਦੀ ਹੈ ਸੁਬਹ ਸੁਬਹ।
ਮੈਂ ਕਦੋਂ ਖਰੀਦੀ?
ਭੈਣ ਜੀ।
ਮਾਂ ਨਹੀਂ ਖਰੀਦੀ, ਸਭ ਖਰੀਦੀ।
ਓਏ ਹੋਏ, ਅੱਛਾ ਜੀ। ਹਾਂਜੀ, ਨਾਇਆ।
ਰਾਤ ਨੂੰ ਮੇਰਾ ਬੱਚਾ ਥੱਲੇ ਡਿੱਗ ਗਿਆ ਸੀਗਾ।
ਅੱਛਾ ਜੀ, ਬੱਚਿਆਂ ਵਾਲੇ ਵੱਡੇ ਲੈ ਕੇ ਪੈ ਜਾਂਦੇ ਆ ਵਿਚਾਰਿਆਂ ਨੂੰ, ਫਿਰ ਰਾਤ ਨੂੰ ਥੱਲੇ ਸੁੱਟ ਦਿੰਦੇ ਆ ਕਾਕਿਆਂ ਨੂੰ।
ਪਤਾ ਨਹੀਂ ਰੋਇਆ ਸੀ ਜਾਂ ਨਹੀਂ ਰੋਇਆ ਸੀ।
ਤੇਰਾ ਕਾਕਾ
ਅਸੀਂ ਤਾਂ ਨਹੀਂ ਸਿੱਖਿਆ ਨਾ। ਮੇਰੇ ਮੈਂ ਕਿਹੜਾ ਆਪਦੇ ਪੇਟ ਤੋਂ ਲੱਭਿਆ?
ਹੋਰ
ਮੈਂ ਜੰਮਿਆ ਹੀ ਨਹੀਂ।
ਕਹਿੰਦਾ ਪੇਟ ਚੋਂ ਲੱਭ ਲੈਂਦਾ।
ਟਵਾਇਆ।
ਟਵਾਇਆ ਬਣੇ ਤਾਂ ਉਹਦੇ ਮੰਮੀ ਪਾਪਾ ਫਿਰਦੇ ਹੋ ਟਵਾਏ ਦੇ।
ਇਹਨੇ ਵੀ ਆਵੇ ਥੱਲੇ। ਮੈਂ ਕਿਹਾ ਮੰਮੀ ਪਾਪਾ ਬਣੇ ਫਿਰ ਆ ਜਿਹੜੀ
ਹੋਰ ਤੂੰ ਕਹਿੰਦਾ ਮੇਰਾ ਕਾਕਾ ਮੇਰਾ ਕਾਕਾ, ਉਹ ਵੀ ਅੰਮਾ ਬਣੀ ਰਹਿੰਦੀ ਹੈ।
ਆ ਕਹਿੰਦੀ ਆ ਮੇਰਾ ਕਾਕਾ ਹੈ।
ਮੇਰਾ ਕਾਕਾ ਲੈ ਲੈ, ਇਹੋ ਜਿਹੇ ਕਾਕੇ ਹੋਣ ਲੱਗ ਗਏ ਗਾਈਜ਼ ਅੱਜ ਕੱਲ੍ਹ।
ਵੱਡੇ ਨੱਕ ਵਾਲੇ, ਉਹ ਸੌਰੀ, ਵੱਡੇ ਕੰਨ ਵਾਲੇ। ਇਹਨਾਂ ਨੂੰ ਸੁਣਨ ਗਾਇਜ਼, ਇਹਨਾਂ ਨੂੰ ਸੁਣਦਾ ਬਹੁਤ ਆ ਵੱਡੇ ਕੰਨ ਵਾਲਿਆਂ ਨੂੰ।
ਜੇ ਤੈਨੂੰ ਨਹੀਂ ਨਾ ਸੁਣਦਾ ਤਾਂ ਕਰਕੇ ਇਹਦੇ ਵੱਡੇ ਕੰਨ ਆ ਵੀ ਇਹ ਤੈਨੂੰ ਫਿਰ ਇਹ ਵੀ ਦੱਸ ਦਿਆ ਕਰੂਗਾ, ਠੀਕ ਹੈ, ਵੀ ਤੈਨੂੰ ਇਹ ਗੱਲ ਕਹੀ ਗਈ ਸੀ, ਤਾਂ ਇਹਦੇ ਵੱਡੇ ਕੰਨ ਦਿੱਤੇ ਆ ਰੱਬ ਨੇ।
ਠੀਕ ਠੀਕ ਹੈ, ਕਹਿੰਦਾ ਠੀਕ ਹੈ, ਠੀਕ ਹੈ।
ਓਕੇ ਓਕੇ ਓਕੇ।
ਬਾਏ ਕਰ ਦੇ, ਬਾਏ ਬਾਏ ਕਰੋ, ਬਾਏ।
ਇੱਕ ਹੋਰ ਟ੍ਰਿਕ ਦੇਖ ਲਓ।
ਖਰਾਬ ਕਰਦਾ ਨਾ। ਹਾਂ, ਨਾਲ ਨਾਲ ਇਹਨਾਂ ਨੂੰ ਰੋਟੀਆਂ ਖਵਾਉਣੀਆਂ ਪੈਂਦੀਆਂ, ਨਾਲ ਨਾਲ ਇਹਨਾਂ ਨੂੰ ਪੜਾਉਣਾ ਪੈਂਦਾ ਸੁਬਾਹ ਸੁਬਾਹ।
ਆ ਵਾਲਾ ਵੀ
ਕਿਤੇ ਕਿਤੇ ਜਵਾਕ ਐਂ ਕਰਦੇ ਆ, ਪਰੌਂਠੇ ਵੀ ਨਹੀਂ ਖਾਦੇ ਜਾਂਦੇ ਇਹਨਾਂ ਤੋਂ।
ਹਮਾਰੇ ਆਪਾਂ ਨੇ ਖਾਧਾ ਨਾ, ਕਿਉਂਕਿ ਅਸੀਂ ਪੜ੍ਹਨਾ ਹੁੰਦਾ।
ਹਾਂ, ਫੜ ਮਿੰਟ ਮਾਰੋ, minute minute minute, late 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 late, ਭਾਜੋ।
ਬੈਲਟ ਵੀ ਪਾਈ, I card ਵੀ ਪਾਇਆ।
ਭੱਜ ਗਿਆ ਸਾਹਿਬ ਤਾਂ। ਓਏ, ਜੇ ਟਿਫਨ ਨਹੀਂ ਲਿਜਾਣਾ, ਪਾਣੀ ਦੀ ਬੋਟਲ ਤਾਂ ਲੈ ਕੇ ਜਾਣੀ ਆ। ਆ ਫੜ। ਮੈਂ ਫੋਨ ਦੇ ਡਿੱਗ ਜੂਗਾ। ਅੱਗਾ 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 ਅੱਗਾ। ਐਸੇ ਬੋਟਲ ਪਕੜ ਕੇ ਲਾਈ ਥੀ ਗਾਇਸ ਮੈਂ ਦੋ, ਇੱਕ ਹੱਥ 'ਚ ਇੱਕ ਹੱਥ 'ਚ ਸੀਗਾ ਫੋਨ। ਅੱਜ ਕੁਝ ਲੈ ਕੇ ਨਹੀਂ ਚੱਲੇ, ਫਰੂਟਸ ਵਗੈਰਾ ਕੁਝ ਵੀ, ਕਿਉਂਕਿ ਦੋ ਘੰਟੇ ਦਾ ਹੀ ਪੇਪਰ ਅੱਜ।
ਮੰਮੀ, ਮੈਨੂੰ ਹੈਂਕੀ ਨਹੀਂ ਮਿਲਿਆ, ਮੈਂ ਪਾਪਾ ਦਾ ਚੱਕ ਲਿਆ।
ਚੱਕ, ਦੋ ਘੰਟੇ ਦਾ ਪੇਪਰ ਹੀ ਆ। ਜਾ ਫੜ ਵਾਟਰ ਭੈਣ ਜੀ।
इतना बड़ा हैंकी लेके जा रही हूँ।
Bye bye, all the best. Last paper ਹੈ, ਸੋਹਣਾ ਸੋਹਣਾ ਕਰਕੇ ਆਉਣਾ, ਨਹੀਂ ਤਾਂ ਪਊਗੀ ਕੁੱਟ।
हाँ।
ਆਏ ਮੰਮੀ, ਕਿਆ ਓਏ ਮੰਮੀ?
ਗਾਇਸ, ਮੈਨੂੰ ਟੈਨਸ਼ਨ ਨਹੀਂ ਹੈਗੀ।
ਕਾਦੀ?
ਕਿ ਪੇਪਰ ਬਸ ਆਰਾਮ ਨਾਲ ਹੋ ਜਾਊਗਾ। ਮੰਮੀ, ਆ ਮੈਂ ਹੱਥ ਫੜ ਕੇ
ਅੱਠ ਵਜੇ, ਪੌਣੇ ਅੱਠ ਗਏ ਆ ਤੇ ਸਵਾ ਦਸ ਅੱਜ। ਦੋ ਘੰਟਿਆਂ ਬਾਅਦ ਫੇਰ ਬਾਏ। ਦੋ ਘੰਟਿਆਂ ਬਾਅਦ ਘਰੇ ਆ ਜਾਣਗੇ ਅੱਜ। ਪੌਣੇ ਅੱਠ ਹੋਏ ਆ ਹੁਣ। ਹੋ ਗਏ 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 ਗਏ। ਸਵਾ ਦਸ ਛੁੱਟੀ ਹੋ ਜਾਣੀ ਹੈ। ਇੱਧਰ ਅੰਕਲ ਜੀ ਕੇ ਕੰਮ ਚੱਲਦਾ ਸੀ, ਤਰਾਈ ਕਰ ਰਹੇ ਆ ਸੁਬਹ ਸੁਬਹ। ਟਾਈਲਾਂ ਟੂਲਾਂ ਲੱਗ ਗਈਆਂ। ਇਹ ਆਪਾਂ ਵੀ ਲੱਗੀ ਆਪਦੇ ਕੰਮਾਂ ਤੇ। ਕਾਕੇ ਫਾਕੇ ਉੱਥੇ ਹੀ ਸੁੱਟ ਗਏ। ਇੱਕ ਦਾ ਕਾਕਾ ਉਹ ਪਿਆ, ਇੱਕ ਦਾ ਉਹ ਪਿਆ। ਮੈਂ ਸਾਰਾ ਖਲਾਰਾ ਚੱਕਤਾ, ਹੁਣ ਛੱਡ ਕੇ ਆਇਆ ਜਵਾਕਾਂ ਨੂੰ। ਹਜੇ ਆਉਂਦੇ ਬਸ ਸ਼ੀਸ਼ੇ ਮੂਹਰੇ ਖੜ ਜਾ ਕਰੋ, ਫੈਸ਼ਨ ਨਹੀਂ ਲੋਟ ਆਉਂਦੇ ਤੁਹਾਡੇ ਸਾਰਾ ਦਿਨ। ਕਟਾਉਣੇ ਆ ਵਾਲ। ਗਾਇਜ਼, ਆਪਾਂ ਨੇ ਸਾਰਾ ਕੁਝ ਕਲੀਨ ਕਰਤਾ। ਇੰਨਾ ਕੁ ਤਾਂ ਚੱਲਦਾ ਰਹਿੰਦਾ, ਥੋੜਾ ਝਿੜਕ ਤੇ ਝਿੜਕਣਾ ਚਾਹੀਦਾ, ਝਿੜਕਣਾ ਚਾਹੀਦਾ। ਤੇ ਹੁਣ ਆਪਾਂ ਕੱਢਦੇ ਹਾਂ ਸਬਜ਼ੀ। ਸਬਜ਼ੀ ਬਣਾਵਾਂਗੇ ਅੱਜ, ਬੀਨਸ ਕੱਟ ਲਈਏ, ਫਿਰ ਤੁਹਾਨੂੰ ਮਿਲਾਂਗੇ। ਦੋ ਘੰਟੇ ਵਹਿੰਦੇ ਹੀ ਟੱਪ ਜਾਣੇ ਆ, ਵਹਿੰਦੇ ਹੀ ਗਏ ਤੇ ਆਏ ਬਸ। ਆਵਾਜ਼ ਆ ਗਈ ਵਿੱਚ ਟੀਵੀ ਦੀ। ਲੱਸੀ ਪੀ ਲਓ ਗਾਇਸ, ਠੰਡੀ ਠੰਡੀ ਲੱਸੀ। ਅੱਜ ਬਹੁਤ ਜ਼ਿਆਦਾ ਗਰਮੀ ਆ ਰਸੋਈ ਚ, ਅੱਜ ਮੈਨੂੰ ਬਹੁਤ ਗਰਮੀ ਲੱਗੀ, ਅੱਗੇ ਨਹੀਂ ਜਾਂਦੀ ਮੈਂ। ਨਹੀਂ, ਮੈਂ ਕਦੇ ਨਹੀਂ ਨਹਾ ਕੇ ਗਿਆ।
ਹੂੰ, ਗਰਮੀ ਆ।
ਅੱਜ ਤਾਂ ਘਬਰਾਹਟ ਹੋ ਗਈ ਸੀ, ਮਸਾਂ ਪਹੁੰਚਿਆ ਇੱਥੋਂ ਤੱਕ। ਲੋ ਗਾਇਸ, ਬੱਚੇ ਆ ਗਏ ਸਕੂਲੋਂ ਪੇਪਰ ਦੇ ਕੇ। ਹਾਰਨ ਵੱਜ ਗਿਆ ਬਾਹਰ ਸਕੂਟਰੀ ਦਾ। ਅੱਜ ਦੇਖਦੇ ਆ ਕਿੰਨੇ ਕੁ ਖੁਸ਼ ਆ। ਹੈਲੋ।
ਮੰਮੀ, ਵਧੀਆ ਹੋ ਗਿਆ। ਇਹ ਮੈਂ ਨਾਲ ਦੇ ਐਵੇਂ ਗਲਤ ਕਰਾਤਾ ਇੱਕ।
ਕੋਈ ਨਾ, ਇੱਕ ਦਾ
ਇੰਨਾ ਗੁੱਸਾ ਚੜ ਰਿਹਾ ਨਾ ਮੈਨੂੰ।
ਬਾਹਰੋਂ ਆਇਆ ਸੀ ਪੇਪਰ, ਬਾਹਰੋਂ ਆਇਆ ਸੀ ਪੇਪਰ।
ਹਮ ਵਿਹਲੇ ਹੋ ਗਏ ਬਸ?
ਮੰਮੀ, ਹੋਰ ਮੰਮੀ ਖਤਮ।
ਹੈਪੀ?
ਗੱਲ ਸੁਣੋ।
Okay okay okay, bye bye.
Bye bye.
ਚੱਲ ਡਰੈਸ ਚੇਂਜ ਕਰੋ, ਫਿਰ ਮਿਲਦੇ ਆ ਗਾਇਸ। ਡਰੈਸ ਚੇਂਜ ਕਰ ਲੈਂਦੇ, ਫਿਰ ਮਿਲਾਂਗੇ ਤੁਹਾਨੂੰ। ਕੀ ਕੀ ਆ, ਕੀ ਕਹਿੰਦੀ ਹੈ?
ਗਾਇਸ, ਮੰਮਾ ਸੈਬੂ ਨੂੰ ਰੋਟੀ ਖਵਾ ਰਿਹਾ ਤੇ ਸੈਬੂ ਆਪ ਨਹੀਂ ਖਾ ਰਿਹਾ। ਕਿੰਨਾ ਗੰਦਾ ਬੱਚਾ ਹੈ।
ਇਹਦਾ ਬਾਲੀ ਗੰਦੀ ਬੱਚੀ ਹੈ ਗਾਇਸ, ਇਹਦਾ ਬਾਲੀ ਕਮਲੀ ਬੱਚੀ ਹੈ। ਇਹ ਬੋਲਾ ਕੁਝ ਗੰਦੀ ਕਰਦੀ ਹੈ, ਗੰਦੀ ਬੱਚੀ ਹੈ।
ਅੱਛਾ ਗਾਇਸ, ਦੇਖੋ।
ਦੋਨੋਂ ਹੀ ਨਹੀਂ ਖਾਂਦੇ ਰੋਟੀਆਂ। ਰੋਟੀਆਂ ਦਾ ਜਾਂ ਟੀਵੀ ਚੱਲਦਾ ਹੋਵੇ, ਬਸ ਬਾਹਰਲਾ ਹੋਵੇ ਰੋਜ਼ ਖਾਣ ਨੂੰ।
ਚੁੱਪ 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 ਚੁੱਪ।
Last paper
It's my outfits, guys. You will see this my outfits.
ਤੜਕੇ ਤਾਂ ਨਹੀਂ
Okay.
ਦੁੱਧ ਕਿਉਂ ਕੀਤਾ ਸੀ?
ਕੁਛ ਨਹੀਂ।
ਹੂੰ।
ਕੀ ਕਹਿਣਾ?
ਚੱਲ ਆ ਜਾ, ਬਹਿ ਜਾ, ਰੋਟੀ ਖਾ ਲੈ ਗਾਇਸ।
ਗਾਇਸ, ਹੁਣ ਮੈਂ ਵੀ ਰੋਟੀ ਖਾਣੀ ਹੈ। ਆਲੂ ਫਲੀਆਂ ਨਾਲ ਰੋਟੀ ਖਾਵਾਂਗੇ, ਠੀਕ ਹੈ?
ਦਹੀਂ ਖਾਣਾ ਕਿ ਲੱਸੀ ਪੀਣੀ?
ਲੱਸੀ, ਲੱਸੀ, ਲੱਸੀ ਪੀਣੀ ਹੈ।
लस्सी पीनी है।
हम तो लस्सी पिएंगे, हम तो लस्सी पिएंगे।
हम तो लस्सी पिएंगे, हम तो लस्सी पिएंगे, हम तो रोटी खाएंगे।
गाइस, स्वाद बनी है सब्जी।
ਉੱਪਰ ਤੱਕ।
मैं अपने आप खाऊंगी। ਓਕੇ ਗਾਇਸ, ਰੋਟੀ ਖਾ ਕੇ ਮਿਲਦੇ ਆ, ਬਾਏ ਬਾਏ। ਗਾਇਸ, ਇੰਨਾ ਅਸੀਂ ਖਲਾਰਾ ਕੱਢਤਾ ਬਾਹਰ, ਇੰਨੇ ਪੈਨ, ਪੈਨਸਿਲ, ਕਾਗਜ਼, ਠੀਕ ਹੈ। ਜੁਆਇੰਟਰ ਤੁਹਾਨੂੰ ਸੁੱਟਣੀ ਹੈ ਤੇ ਮੰਮਾ ਨਾਲ ਸਾਰੀ ਹੈਲਪ ਕਰਾਤਾ, ਸਾਰੀ ਬਾਹਰ ਹੀ ਸੈੱਟ ਕਰਾਤੀ। ਚਲੋ
ਪੇਪਰ ਖਤਮ ਹੋ ਗਏ ਗਾਇਸ, ਖਲਾਰਾ ਚੱਕਤਾ ਅੱਜ ਆਪਾਂ ਨੇ ਛੇ ਮਹੀਨਿਆਂ ਦੀਆਂ ਇੱਕ ਵਾਰੀ।
ਗਾਇਸ, ਤੁਹਾਨੂੰ ਇੱਕ ਗੱਲ ਦੱਸਾਂ, ਕੁਛ ਨਹੀਂ ਪਤਾ ਚੱਲਿਆ ਪੇਪਰ ਚੱਲੀ ਜਾਂਦੇ, ਨਹੀਂ ਚੱਲੀ ਜਾਂਦੇ।
ਹੁਣ ਨਵੀਆਂ ਕਾਪੀਜ਼ ਲਾਉਣਗੇ ਸਾਰੇ। ਹਾਂ,
ਕੋਈ ਟੈਨਸ਼ਨ ਨਹੀਂ ਸੀ ਪੇਪਰ ਦੀ। ਅਮ, ਆਰਾਮ ਨਾਲ ਪੇਪਰ ਕਰਕੇ ਆਉਂਦੀ ਸੀ, ਆਰਾਮ ਨਾਲ ਆ ਜਾਂਦੀ ਸੀ। ਬਸ ਪਤਾ ਹੀ ਨਹੀਂ ਚੱਲਦਾ ਸੀ ਪੇਪਰ ਦੇ ਕੇ ਆਇਆ ਜਾਂ ਨਹੀਂ ਵੀ ਦੇ ਕੇ ਆਏ।
ਚਲੋ, ਬਹੁਤ ਈਜ਼ੀਲੀ ਪੇਪਰ ਖਤਮ ਹੋ ਗਏ ਤੇ ਈਜ਼ੀਲੀ ਰਿਜ਼ਲਟ ਆ ਜੇ ਘੈਂਟ ਘੈਂਟ ਜਿਹਾ, ਤੇ ਫਿਰ ਤੁਹਾਨੂੰ ਦੱਸਾਂਗੇ।
ਯੈਸ ਯੈਸ
ਤੇ ਅੱਜ ਦੇ ਲਈ ਇੰਨਾ ਹੀ, ਸਾਢੇ ਗਿਆਰਾਂ ਹੋ ਗਏ, ਚੱਕੀਏ ਖਲਾਰਾ।
ਹੁਣ ਆਉਂਦੇ ਹੁੰਦੇ ਅਸੀਂ ਸਾਢੇ ਗਿਆਰਾਂ।
ਹਾਂ, ਇਸ ਵੇਲੇ ਆਉਂਦੇ, ਅੱਜ ਵੇਲੇ ਵੀ ਹੋ ਗਏ।
ਅੱਜ ਤਾਂ ਫਿਰ ਗਾਇਸ ਦੋ ਘੰਟੇ ਦਾ ਪੇਪਰ ਸੀ, ਜੀਕੇ ਦਾ ਸੀ ਨਾ, ਚਾਲੀ ਮਾਰਕਸ ਦਾ। ਅੱਗੇ ਤਾਂ ਤਿੰਨ ਘੰਟੇ ਦਾ ਹੁੰਦਾ ਅੱਸੀ ਮਾਰਕਸ ਦਾ। ਬਾਏ ਦਾਦੀ, ਬਾਏ ਸਾਹਿਬ। ਗਾਇਸ ਗਾਇਸ ਗਾਇਸ, ਅਸੀਂ ਚੱਲੇ ਆਂ ਦੁਪਹਿਰੇ ਮੋਟਰਸਾਈਕਲ ਤੇ, ਬੁਲਟ ਤੇ। ਮੈਂ, ਪਾਪਾ ਤੇ ਮੰਮਾ ਚੱਲੇ ਆਂ
ਪੈਰ ਮੱਚ ਜਾਣਗੇ।
ਮਾਮੂ ਮੇਰੇ ਗੰਦੇ ਕਿੰਨੇ ਲੱਗਦੇ
ਬਾਜ਼ਾਰ, ਕੋਈ ਕੰਮ। ਤੁਹਾਨੂੰ ਦੱਸਾਂਗੇ ਕਿੱਥੇ ਚੱਲੇ, ਕਿੱਥੇ ਨਹੀਂ ਚੱਲੇ।
ਇੰਨਾ ਕੱਪੜਾ ਮਾਰਦਾ
ਆਵਾਜ਼ ਨਹੀਂ ਆਉਂਦੀ ਹੋਗੀ ਮੇਰੀ ਨਹੀਂ, ਕਿਉਂਕਿ ਬੁਲਟ ਦੀ
ਤਾਰੀ ਤੇ ਬੂਟ ਪਾਇਆ।
ਚੱਪਲਾਂ ਤੇ।
ਆਵਾਜ਼ ਆ ਰਹੀ ਹੈ। ਬਾਹਰ ਤਿੱਖੀ ਤਿੱਖੀ ਧੁੱਪ ਨੇ, ਤਿੱਖੀ ਤਿੱਖੀ ਧੁੱਪ। ਅੰਦਰ ਲਾ ਲਿਆ। ਲੋ ਜੀ, ਕਿੱਥੇ ਜਾਣਾ ਹੈ?
ਮੰਮਾ ਆਉਂਦੇ ਆ।
ਅੱਛਾ, ਤੁਸੀਂ ਗੋਰੇ ਗੋਰੇ ਦਿਖ ਰਹੇ ਹੋ, ਦੇਖ ਦਿਖਾਇਆ।
ਹੂੰ।
ਓ ਇੱਕ ਵਾਰ ਪੂ- ਪੂਰੀ ਰੇਸ ਦਿਓ ਦਿਓ ਇੱਕ ਵਾਰ ਪਿੱਛੇ ਦਿਖਾਉਣਾ ਹੈ। ਰੇਸ ਦੇ ਥੋੜੀ। ਗਾਇਸ, ਮਜ਼ਾ ਆ ਗਿਆ। ਤੂੰ ਆਉਂਦਾ ਫੋਨ ਤੇ ਬਹਿ ਰਹੀ ਹੈ।
ਜਿਹੜੀ ਇਹਦੀ ਮੀਨਜ਼ ਖੁਸ਼ਬੂ ਆ ਰਹੀ ਹੈ ਨਾ ਵਿੱਚ ਡੀਜ਼ਲ ਦੀ, ਬਾਹਲੀ ਘੈਂਟ ਹੈ। ਪਤਾ ਨਹੀਂ ਮੰਮਾ ਅੰਦਰ ਕੁਝ ਲੈਣ ਗਏ, ਪਤਾ ਨਹੀਂ ਕੀ ਲੈਣ ਗਏ ਆ। ਤੇ ਜਾਂਦੇ ਜਾਂਦੇ ਤੁਹਾਨੂੰ ਮਿਲਦੇ ਆ, ਬਾਏ। ਮੰਮਾ ਦਾ ਕੰਮ ਇਹ ਸੀਗਾ ਕਿ ਮੰਮੀ ਨੇ ਪਾਉਣੇ ਸੀ ਸ਼ੂਜ਼, ਕਿਉਂਕਿ ਬਾਹਰ ਹੈ ਗਰਮੀ। ਮੈਂ ਤਾਂ ਚੱਪਲਾਂ ਪਾ ਕੇ ਆ ਗਈ ਗਾਇਸ। ਬਹੁਤ ਗਰਮੀ ਗਰਮੀ ਹੈ, ਗਰਮੀ ਗਰਮੀ ਹੈ ਬਹੁਤ ਜ਼ਿਆਦਾ। ਚਲੋ ਗਾਇਸ ਚੱਲੀਏ, ਮਿਲਦੇ ਆ ਤੁਹਾਨੂੰ ਜਾ ਕੇ ਉੱਥੇ।
ਹਾਜਮੋਲਾ ਜੇਬ 'ਚ ਪਾਈ ਫਿਰਦੀ ਆ। ਗਾਈਜ਼, ਆਪਾਂ ਰਾਹ 'ਚ ਰੁਕ ਗਏ ਸੀ ਬੈਂਕ ਦੇ ਵਿੱਚ। ਸਾਹਮਣੇ ਆਪਣੇ ਗੁਰਦੁਆਰਾ ਸਾਹਿਬ। ਦੁਪਹਿਰੇ ਦੁਪਹਿਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ। ਕੀ ਬੋਲਿਆ ਸੀ?
ਨਹੀਂ ਨਹੀਂ ਕੁਛ ਨਹੀਂ। ਤੋੜ ਕੇ ਮੈਂ ਉੱਤੇ ਗਾੜੀ
ਹੋਰ ਇਹਨੇ ਕੀ ਕਰਨਾ ਕਮਲੀ। ਗਾਈਜ਼, ਅਸੀਂ ਉੱਥੇ ਹੀ ਫਿਰਦੇ ਹਾਂ ਗੁਰਦੁਆਰੇ ਕੋਲੇ।
ਅੱਧੀ ਹੈ ਨਾ
ਮੇਰੇ ਪਤੀ ਦੇਵ ਨੂੰ ਆ ਗਿਆ ਸੁਸੂ ਸੁਸੂ।
ਮਾਰਾਂ ਮੈਂ ਗਾਇਸ ਸਾਰਾ।
ਜੇ ਡਿੱਗ। ਗਾਇਜ਼, ਇਹਨੇ ਮੈਨੂੰ ਸਿੱਟਤਾ ਸੀਗਾ। ਉਹ ਸਟੈਂਡ ਦੇਖੋ, ਉਹਦੇ ਤੇ ਖੜਾ ਰੋੜਿਆਂ ਤੇ, ਮੈਂ ਬੈਠੀ ਆ ਤੇ ਉੱਤੇ ਚੜ ਕੇ ਬਹਿਣ ਦੋ ਮਿੰਟ ਖੜ ਨਹੀਂ ਸਕਦੀ? ਬੁੱਢੀ ਹੋ ਗਈ ਤੂੰ।
ਨਹੀਂ,
ਮੇਰੇ ਪਤੀ ਦੇਵ ਮੁੜ ਕੇ ਆਉਣਗੇ, ਉਹਨਾਂ ਨੂੰ ਆ ਗਿਆ ਸੁਸੂ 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 ਕਰਕੇ ਆਉਂਦੇ ਆ, ਫਿਰ ਜਾਂਦੇ ਆ ਅੱਗੇ। ਦੁਪਹਿਰੇ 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 ਦੁਪਹਿਰੇ।
ਚੱਲੋ।
ਮੇਰੇ ਖਿਆਲ ਨਾਲ ਉਹ ਚੱਲਣੀਆਂ ਲੱਖਾਂ ਦਾ ਹੋਰ।
ਦੇਖੋ ਗਾਇਜ਼, ਕਿੱਥੇ ਜਾ ਕੇ ਖੜਿਆ ਉਹ ਜਨ ਗੱਡੀ ਵਾਲਾ ਅੰਕਲ। ਉਧਰਲੇ ਕਿਵੇਂ ਟੱਪਣਗੇ ਰੈੱਡ ਲਾਈਟਾਂ ਤੋਂ? ਅੰਕਲ ਜੀ, ਸਿਆਣੇ ਬਣੋ, ਅਸੀਂ ਇੰਨੇ ਪਿੱਛੇ ਖੜੇ ਆ। ਅੰਕਲ ਉਹ ਜਮਾਂ ਹੀ ਟੱਪ ਗਿਆ ਸਾਰਾ ਕੁਝ। ਕਦੋਂ ਸਮਝ ਆਊਗੀ ਸਾਡੇ ਪੰਜਾਬ ਦੇ ਲੋਕਾਂ ਨੂੰ ਗਾਇਜ਼? ਮੇਰੇ ਘਰ ਵਾਲਾ ਧੁੱਪੇ ਧੁੱਪੇ ਘੁਮਾ ਰਿਹਾ। ਗਾਇਜ਼, ਕਿੰਨਾ ਟਾਈਮ ਹੋ ਗਿਆ ਗਾਇਜ਼?
ਦੋ ਵੱਜ ਗਏ।
ਦੋ ਵੱਜ ਗਏ ਗਾਇਜ਼।
ਮੈਂ ਘਰੇ ਨਹੀਂ ਲੱਗ
ਉਹਨਾਂ ਦੀ ਘੜੀ ਘਰੇ ਰਹਿ ਗਈ। ਚਲੋ ਜਲਦੀ ਜਲਦੀ ਹੋ ਜਾ ਗ੍ਰੀਨ, ਮੱਚ ਗਏ ਓਏ।
ਮੱਚ ਗਏ ਓਏ।
ਹੋ ਗਈ ਹੋ ਗਈ ਹੋ ਗਈ ਹੋ ਗਈ ਹੋ ਗਈ ਹੋ ਗਈ। ਅੰਕਲ ਨਾਲ, ਹਾਂ ਹਾਂ, ਅੰਕਲ ਸੀਗਾ, ਉੱਧਰ ਜਾਣਾ ਸੀਗਾ। ਅਸੀਂ ਫਿਰ ਵੀ ਪਹਿਲਾਂ ਲੰਘ ਗਏ ਅੰਕਲ ਨਾਲ। ਚੱਲ, ਇੱਧਰ ਜਾਮ ਲਾਇਆ ਪਿਆ। ਸਹੀ ਹੈ, ਓਕੇ ਕਰੀ ਪੈਰ। ਹੀਲ ਵਾਲੇ ਲੈਣੇ, ਹੀਲ ਵਾਲੇ ਉਧਰ ਲੱਗ। ਮੈਡਮ ਕਹਿੰਦੇ ਹੀਲ ਵਾਲੇ ਲੈਣੇ ਆ, ਮੈਂ ਸੈਂਡਲ ਹੀਲ ਵਾਲੇ ਦਵਾਂਗੇ। ਸਾਡੇ ਬਠਿੰਡੇ ਦਾ ਬਾਜ਼ਾਰ ਸਜਾਇਆ ਪਿਆ, ਫੈਸਟੀਵਲ ਸਟਾਰਟ, ਬਾਜ਼ਾਰਾਂ ਚ ਰੌਣਕਾਂ ਸਟਾਰਟ।
ਕੀ ਕਰਦੀ ਸੀ? ਬ- ਬੰਦ ਕਰ ਦੇ ਟੀਵੀ। ਸਾਬੂ ਗੁੱਸੇ ਹੋ ਗਿਆ, ਮੰਨ ਗਿਆ।
ਕਹਿੰਦਾ, ਮੈਂ ਕਿਹਾ ਵੀ ਤੇਰੇ ਕੋਲ ਨਵੇਂ ਬੂਟ ਹੈਗੇ ਆ, ਵੀ ਤੂੰ ਉਹ ਪਾ ਲਈ ਨਵੇਂ ਬੂਟ।
ਹੂੰ
ਉਹ ਨਹੀਂ ਮੈਂ ਪਾਉਂਦਾ ਪੁੰਦਾ। ਲੈ ਦੱਸ, ਉਹ ਤਾਂ ਰੱਖੂੰਗਾ ਮੈਂ ਸਾਂਭ ਕੇ। ਲੈ, ਪਏ ਪਏ ਛੋਟੇ ਹੋ ਜਾਣਗੇ।
ਉਹ ਪਾਏ ਪਾਏ ਛੋਟੇ ਹੋ ਜਾਣਗੇ।
ਹੀਲਾ ਲੈ ਲੈ ਕੇ ਆਈ ਆ।
ਸਾਬੂ ਦੇ Gunnu ਦੇ ਸੈਂਡਲ ਸੋਹਣੇ ਆ,
ਜਮਾ ਗੰਦੇ ਹੈ।
ਜਮਾਂ ਗੰਦੇ ਆ। Gunnu ਨੂੰ ਪੁੱਛ ਕੇ ਦੇਖ ਤੂੰ, ਇੰਨੀ ਮਿਹਨਤ ਨਾਲ ਹੀ ਲੱਭ ਕੇ ਲਿਆਈ ਆ।
ਹੋਰ ਮਸਾਂ ਲੱਭੇ ਆ।
ਪਹਿਲੀ ਵਾਰੀ ਹੀਲ, Gunnu ਨੂੰ ਹੀਲ ਮਿਲੀ, ਹੀਲ।
ਫੇਰ ਮੇਰੇ
ਤੇ ਸੂਟ ਕਿਹੜੇ ਨਾਲ ਦਿਖਾ ਨਾ।
ਇੰਨੀ ਧੁੱਪ 'ਚ।
ਮੈਂ ਨਹੀਂ ਕੀਤਾ, ਛੁੱਟ ਕੇ ਦੇਖੂੰਗਾ।
ਪਲੇਟ 'ਚ ਰੱਖਣਾ ਸਾਬੂ, ਪਲੇਟ 'ਚ ਰੱਖ ਦੇ।
ਬਹੁਤ ਤਿੱਖੀ ਮਿਰਚ ਹੈ ਜਿਹੜੀ ਅਸੀਂ ਖਾ ਰਹੇ।
ਮੈਗੀ ਮਸਾਲਾ, ਪੈਰੀ ਪੈਰੀ ਮਸਾਲਾ ਉਹ। ਸਾਬੂ, ਹੱਥ ਧੋਣਾ ਪਊਗਾ ਤੈਨੂੰ।
ਕੀ ਲਿਆਇਆ?
ਬੜਾ ਪਾਓ।
ਬੜਾ ਪਾਓ।
ਲੱਗੀ ਨਹੀਂ।
ਲੋ ਗਾਇਸ ਗਾਇਸ ਤੁਹਾਨੂੰ ਅੱਜ ਘਰ ਦਾ ਵੜਾ ਪਾਓ ਬਣਾ ਕੇ ਖਵਾਉਂਦੇ ਹਾਂ। ਸਮਾਨ ਆਪਾਂ ਨੇ ਰੈਡੀ ਕਰ ਲਿਆ। ऐसे ब्रेड को खोलो, नून मिर्च लगाओ, बड़ा पाव डालो, इसको बंद कर दो, इसको दंदी ਵੱਢੋ और इसके साथ ये मिर्ची खा लो। आधा दिन दे दे, ਦੋ ਮਿਰਚਾਂ ਦੇ ਦੇ ਨਾਲ।
ਮੈਂ ਨਹੀਂ ਖਾਣਾ, ਮੈਂ ਨਹੀਂ ਖਾਂਦੀ।
ਇੱਕ ਖਾਣਾ।
ਜੇ ਉਹ ਹੋਇਆ
ਉਹ ਤਾਂ ਚੱਲੀ ਜਾਣਾ, ਉਹ ਤਾਂ ਹਟਦਾ ਹੀ ਨਹੀਂ।
ਹੈ
ਢਿੱਡ ਦੁਖਿਆ, ਢਿੱਡ ਦੁਖਿਆ।
ਹੈ ਢਿੱਡ ਠੀਕ ਹੈ ਜੀ ਮੇਰਾ। ਫਿਰ ਤੂੰ ਲੱਗ ਜੂਗਾ, ਰਹਿਣ ਦੋ।
ਵਧੀਆ ਗੱਲ ਹੈ, ਵਧੀਆ ਗੱਲ ਹੈ।
ਹੈ ਜੀਤ, ਮੈਂ ਫੁਲਕਾ ਖਾਧਾ ਵਾ, ਚਾਹ ਨਹੀਂ ਪੀ।
ਬਸ ਇੱਕ ਖਾ ਲਓ, ਦੇਖਿਆ ਜਾਊਗਾ, ਫਿਰ ਦਵਾਈ ਲੈ ਆਵਾਂਗੇ।
ਮੈਨੂੰ ਵੀ ਮਿਰਚ ਦਿਓ,
ਦਵਾਈ ਤਾਂ ਪਈ ਹੈ।
ਮਿਰਚ ਨਾ ਖਾ। Gunnu ਕਹਿੰਦੀ ਮੈਨੂੰ ਵੀ ਮਿਰਚ ਤਾਂ ਖਾ ਕੇ ਦਿਖਾ, ਦੇਖਦੇ ਆਂ ਫਿਰ ਕੀ ਕਰਦੀ।
ਮੈਂ ਖਾ ਕੇ ਦੇਖ।
ਵੱਢ ਮਿਰਚ ਦੇ ਦੰਦੀ। ਇਹਦਾ ਪਾਪਾ ਦਾ ਆਲੂ ਜਾਨ।
ਗੋ ਮੈਂ ਬਣਾਉਂ।
ਗਾਇਸ, ਮੈਂ ਵੀ ਖਾਊਂਗਾ।
ਔਰ ਦੋ ਤਾਂ ਬ੍ਰੈਡ ਦੇ ਨਾਲ ਖਾਂਦੇ ਹੁੰਦੇ ਆ। ਸਿੱਟ ਤੇ ਬਸ ਬਸ ਨਿਕਲ ਗਿਆ ਵਾ, ਭੱਜ ਲਾ।
ਬਹੁਤ
ਤਿੱਖੀ ਮਿਰਚ, ਬਹੁਤ ਤਿੱਖੀ ਮਿਰਚ। ਲੱਗੀ।
ਸੈਬੂ ਲੱਗੀ, ਅੱਖਾਂ 'ਚ ਪਾਣੀ ਆ ਗਿਆ ਸੈਬੂ ਦੇ।
ਖਾਧੀ ਨਹੀਂ।
ਹਣ ਹੋਏ ਨੀ, ਮੈਂ ਖਾ ਕੇ ਦਿਖਾਉਂਗਾ।
ਮੈਂ ਵੀ ਖਾ ਲਈ, ਮੈਂ ਵੀ ਖਾ ਲਈ, ਮੈਂ ਵੀ ਖਾਧੀ, ਮੈਂ ਵੀ।
ਬਹੁਤ ਤਿੱਖੀ ਮਿਰਚ ਹੈ ਮੰਮੀ, ਸੌਣ
ਆ
ਮਿਰਚ ਲੱਗੀ?
ਲੱਗੇ।
ਮਿਰਚ
ਹੂੰ
ਤਿੱਖੀ ਹੋਣੀ ਆ ਮਿਰਚ।
ਤਿੱਖੀ ਹੈ।
ਤੇ ਮ, ਕਰਾਰਾ ਹੀ ਹੁੰਦਾ ਬੜਾ ਪਾਓ, ਕਰਾਰਾ ਹੀ ਖਾਂਦੇ।
ਹਾਂ, ਮਿਰਚ ਦੀ ਲੋੜ ਹੀ ਨਹੀਂ ਪੈਂਦੀ। ਚਲੋ।
ਅੰਦਰ ਉਹ ਆ ਜਿਹੜਾ ਮਸਾਲਾ ਪਾਇਆ ਨਾ, ਇਹ ਵਾਲਾ ਪੂਰਾ ਕਰਾਰਾ ਹੁੰਦਾ।
ਇਹ ਤਿੱਖਾ ਹੈ। ਕਿਹੜੀ ਕੋੜੀ ਨਿਕਲੀ?
ਚੈਸ ਮੇਰੇ ਵਾਲੀ ਕੌੜੀ ਨਿਕਲੀ।
ਮੈਂ ਆਪਦੀ ਵਾਲੀ ਦਿੱਤੀ ਸੀਗੀ,
ਹੁਣ ਤਾਂ ਤੁਹਾਡੇ ਵਾਲੀ ਵੀ ਕੌੜੀ।
ਹਾਂ,
ਮੈਂ ਆਪਦੀ ਵਾਲੀ ਦਿੱਤੀ ਸੀਗੀ ਜਿਹੜੀ ਤੁਸੀਂ ਖਾਧੀ ਆ।
ਮੇਰੇ ਵਾਲੀ ਕੌੜੀਆਂ ਹੀ ਹੈ।
Chess mummy, chess.
Chess
ਹਾਂ, ਚੈਸ।
ਚੈਸ।
ਇਹਨੂੰ ਚੈਸ ਕਹਿੰਦੇ।
ਹੂੰ, ਹਾਂ, ਬੁੱਲਾਂ ਚੋਂ ਮਿਰਚਾਂ ਨਿਕਲ ਗਈਆਂ ਮੇਰੇ।
ਮੈਨੂੰ ਕੁਛ ਖਾ ਕੁਛ ਖਾ ਕੇ ਭੇਜ ਦਿਓ ਮੈਨੂੰ, ਬਾਹਰ
ਕੋਈ ਕੌੜੀ ਨਹੀਂ ਗਾਇਸ, ਕੋਈ ਮਰੀ ਜਾਂਦਾ, ਖਾਣਾ ਤਾਂ ਆਉਂਦਾ ਨਹੀਂ ਇਹਨੂੰ।
ਕੌੜੀ ਨਹੀਂ?
ਬਾਹਰ ਜਾਣਾ ਮੈਂ।
ਆ ਕੋੜੀ ਨਹੀਂ।
ਔਖੀ ਹੋਏਂਗੀ ਤੂੰ, ਔਖੀ।
ਰਹਿਣ ਦੋ, ਕੌੜੀ ਨਹੀਂ।
ਯਾ, ਧਿਆਨ ਨਾਲ ਟੁੱਟ ਨਾ ਜਾਵੇ, ਕਿਉਂਕਿ ਮੈਂ ਫਿਰ ਰੋਜ਼ ਪਾਏ। ਮੰਮੀ, ਹੋਰ ਦੇਖਿਓ, ਹੋਰ ਪਏ ਆ, ਹੋਰ ਵੀ ਪਏ ਹੋਣੇ ਆ। ਦੇਖੋ ਮੰਮੀ ਜਰਾ, ਮੈਨੂੰ ਫਿੱਟ ਵੀ ਨਹੀਂ ਆਂਦੀ। ਮੰਮੀ, ਹੋਰ ਦੇਖੋ ਪਏ।
ਨਹੀਂ, ਹੋਰ ਨਹੀਂ ਆਈ।
ਮੈਂ ਗਿਆ ਸੀ।
ਪੈਰ ਟੁੱਟ ਜਾਊਗਾ।
ਨਹੀਂ ਨਾ ਡਿੱਗ ਪਏਗਾ।
ਆ ਦੇਖ ਲੈ ਮੰਮੀ, ਨੇ ਤੋੜ ਦੇਣੀ ਆ।
ਹਾਏ
ਇਹ ਡਿੱਗੂਗਾ।
ਆਉਂਦੀ ਨਹੀਂ।
ਸੈਬੂ, ਖੜ ਕੇ ਤਾਂ ਦਿਖਾ। ਸੈਬੂ, ਖੜ ਕੇ ਦਿਖਾ ਪਹਿਲਾਂ, ਪਹਿਲਾਂ ਇੱਕ ਥਾਂ ਤੇ ਖੜ, ਥੋੜਾ ਪਲਾਜ਼ੋ ਉੱਪਰ ਚੱਕ। ਉਹ ਉਧਰ ਪਿੱਛੇ ਹੀ, ਪਿੱਛੇ ਪਿੱਛੇ। ਦੇਖੋ ਗਾਇਸ, ਸੈਬੂ ਮੇਰੀ ਹੀਲ ਪਾਈ। ਖੜ ਜਾ। Gunnu ਦੇ ਹੌਲ ਪਈ ਆ ਤੇ Gunnu ਨੇ ਉੱਪਰੋਂ ਲਵਾਏ ਆ। ਆ ਮੇਰੇ ਏਡੇ ਮਹਿੰਗੇ ਮੋਤੀ ਦੇ ਸ਼ੂਜ਼। ਸੈਬੂ, ਟੁੱਟ ਜੂ, ਹਾਏ ਡਿੱਗ ਜਾਏਗਾ, ਦੇਖ ਲੈ। ਹਾਏ ਮੈਂ ਟੁੱਟ ਜੂ ਤੇਰਾ। Gunnu ਕਹਿੰਦੀ ਮੈਂ ਪਾਉਣੇ ਆ।
ਇਹਨੂੰ ਕੋਈ ਚੀਜ਼ ਨਹੀਂ। ਸ਼ੁਕਰ ਹੈ ਮੈਂ ਆਪਦੇ ਨਵੇਂ ਨਹੀਂ ਦਿੱਤੇ।
ਮੈਂ ਪਾਏ। ਕਮਲਾ ਹੋ ਗਿਆ ਸੈਬੂ, ਨਾਲ Gunnu ਵੀ ਕਮਲੀ ਹੋ ਗਈ। ਨਹੀਂ ਟੁੱਟਦੇ। ਸੈਂਡਲਾਂ ਪਿੱਛੇ ਲੜ ਪਏ ਗਾਇਸ, ਲੜ ਪਏ। ਓਏ Gunnu ਨਾ
ਪਾਪਾ ਦਾ ਪਾਪਾ ਦਾ
ਸੈਬੂ ਖੜ ਤਾਂ ਸਹੀ ਇੱਕ ਜਗ੍ਹਾ ਤੇ। ਸੈਬੂ ਨੂੰ ਚਾਅ ਹੋਇਆ ਪਿਆ, ਹਾਏ ਦੇਖ ਤਾਂ।
ਸਹੀ, ਕਿੱਡਾ ਲੰਬਾ ਹੋ ਗਿਆ, ਖੜ ਕੇ ਦਿਖਾ। Gunnu ਇਹਦੇ ਬਰਾਬਰ ਖੜੀ। Gunnu ਜਿੱਡਾ ਹੋ ਗਿਆ। ਮੇਰੇ ਹੀਲ ਪਾ ਕੇ Gunnu ਦੇ ਹੌਲ ਪਈ ਜਾਂਦੇ ਆ, ਕਹਿੰਦੇ ਉੱਤੋਂ ਲਵਾਏ ਆ। ਕਹਿੰਦੀ ਮੈਂ ਪਾ ਕੇ ਮੈਡਮ ਬਣ ਕੇ ਖੇਡਣਾ। ਉਹ ਪਾ ਕੇ ਭੱਜਿਆ ਫਿਰਦਾ। ਇੱਕ ਤੂੰ ਪਾ ਲੈ, ਇੱਕ ਤੂੰ।
ਦੇ ਦੇ ਓਏ,
ਕਿਹਦੇ ਕਿਹਦੇ ਜਵਾਕ ਕੁੜੀਆਂ ਨੂੰ ਹੀਲਾਂ ਦਾ ਸ਼ੌਂਕ ਹੁੰਦਾ? ਮੈਨੂੰ ਤਾਂ ਬਹੁਤ ਹੁੰਦਾ ਸੀ, ਮੈਂ ਬਹੁਤ ਪਾਉਂਦੀ ਸੀ ਹੀਲਾਂ, ਪਰ ਹੁਣ
ਐਡੀ ਵੱਡੀ ਹੀਲ ਪਾਉਂਦੀ ਸੀ ਮੰਮੀ। ਦੇ ਦੇ ਯਾਰ, ਮੈਂ ਆਪਦੀ ਹਾਰਟ ਦਿਖਾਉਣੀ ਆ।
ਉਹ ਸਾਂਭ ਸਾਂਭ ਕੇ ਕਹਿੰਦੇ ਰੱਖਣੇ ਨਹੀਂ ਚਾਹੀਦੇ। ਮੈਂ ਕਿੰਨਾ ਚਿਰ ਵਿੱਚ ਦੀ ਹੀਲ ਪਾਈ ਨਹੀਂ, ਆਈਂ ਪਾਏ ਸੀ ਡੱਬੇ ਦੇ ਵਿੱਚ ਬੰਦ ਉੱਪਰ।
ਤੋੜਤੀ।
ਤੇ ਹੁਣ ਇਹ ਉਹ ਹੁੰਦਾ ਨਹੀਂ ਲੈਦਰ ਲੈਣ ਲੱਗ ਗਿਆ, ਨਾਲੇ ਓਰੀਜਨਲ ਆ ਮੋਚੀ ਦੇ, ਕੋਈ ਉਹ ਵੀ ਨਹੀਂ ਗੇ ਕਿ ਜਾਲੀ ਆ ਜਾਂ ਦੇਸੀ ਆ। ਇਹ ਵੀ ਖਰਾਬ ਹੋ ਜਾਂਦੇ ਡੱਬਿਆਂ 'ਚ ਪਏ। ਦਿਖਾ ਸੈਬੂ, ਲਾ ਕੇ ਦੇ।
ਬਾਹਰ
ਕਮਲਾ ਦੇਖੋ, ਐਡੀ ਹੀਲ ਸੀਗੀ ਗਾਇਸ।
ਦੇਖਾ ਲਓ, ਦਿਖਾ ਦੇ, ਤੋੜਤੀ ਆ।
Gunnu ਨੂੰ ਆ ਰਿਹਾ ਗੁੱਸਾ ਸੈਬੂ ਤੇ।
ਹਾਂ, ਬਸ ਹਟ ਜਾ, ਤੋੜ ਕੇ ਰੱਖਦੇ ਆ।
ਚੱਕ।
ਆਹੀ ਮਾਰੂੰਗੀ ਤੇਰਾ ਮੂੰਹ ਤੇ।
ਬਸ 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 ਬਸ। ਨਹੀਂ, ਹੁਣ ਵੱਡੀ ਹੋ ਗਈ, ਇਹ ਨਹੀਂ ਲਾਉਂਦੀ ਬਿੰਦੀ। ਸਾਡੇ ਘਰੇ ਖੇਡਣ ਆਏ ਦੋ ਬੱਚੇ, ਇੱਕ ਸਾਡਾ ਮੁੰਨਾ ਸਿੰਘ, ਇੱਕ ਸਾਡਾ ਨਾਜੂ ਸਿੰਘ।
ਨਾ
ਦੋਨਾਂ ਨੇ ਲਾ ਲਈਆਂ ਬਿੰਦੀਆਂ। ਲੱਗੀ?
ਓਏ, ਟੇਢੀ ਲੱਗੀ ਹੈ।
ਦਿਖਾਓ, ਲੱਗੀ ਲੱਗੀ ਲੱਗੀ। ਸੈਬੂ ਦੇਖ ਇਹਦੇ ਚ, ਸੈਬੂ ਦੇਖ ਉਧਰ।
ਆ ਗਏ, ਐਵੇਂ ਨਹੀਂ ਕਰਦੀ।
ਸੈਬੂ ਦੀ ਬਿੰਦੀ ਆ ਗਈ, ਨਾਜੂ ਦੀ ਬਿੰਦੀ।
ਕਿੱਥੇ ਜਾਣਾ ਮੁੰਨਾ? ਫਰਾਕ ਕਿੱਥੋਂ ਪਾਈ ਆ?
ਦਾਦੀ ਨੇ ਪਾਈ ਆ।
ਆਏ ਹਾਏ, ਤੇ ਗੁੱਤਾਂ ਕਿਹਨੇ ਕੀਤੀਆਂ?
ਮੰਮਾ ਨੇ।
ਅੱਜ ਮੰਮਾ ਨੇ ਕੀਤੀਆਂ? ਅੱਜ ਮੰਮਾ ਘਰੇ ਸੀ?
ਘਰੇ ਸੀ।
ਅੱਛਾ, ਤੂੰ ਸਕੂਲ ਤੂੰ ਸਕੂਲ ਗਿਆ ਸੀ?
ਨਹੀਂ, ਸਕੂਲ ਸੀ। ਨਹੀਂ, ਅੱਜ ਛੁੱਟੀ ਮਿਲੀ।
ਤੇ ਸਾਰੇ ਜਾਣਿਆਂ ਨੂੰ ਕਹਿ ਦੇ ਕਿ ਚੈਨਲ ਨੂੰ ਲਾਈਕ ਕਰ ਦੋ।
ਚੈਨਲ को सब्सक्राइब कर दो।
ਇੱਧਰ ਦੇਖ ਕੇ
ਨਾ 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 ਨਾ।
ਬੋਲੋ,
ਕੀ ਹੋ ਗਿਆ?
ਬੋਲੋ, ਬੋਲੋ, ਚੈਨਲ ਨੂੰ
ਭਾਈ ਮਿੱਠੀ ਕਰ, ਚੈਨਲ को सब्सक्राइब, ਮੈਂ ਬਾਹਰ ਲੈ ਕੇ ਜਾਊਂਗਾ।
ਲਾਈਕ,
ਮਿੱਠੀ ਕਰ। ਲਾਈਕ ਐਂਡ ਵੀਡੀਓ को ਸਬਸਕ੍ਰਾਈਬ।
ਹਾਂ।
ਇੱਥੇ ਵੀ ਰਾਈਟ ਰਾਈਟ।
ਨਾਜੂ, ਨਾਜੂ, ਨਾਜੂ ਕੇ ਸਬਸਕ੍ਰਾਈਬ ਕਰ ਦੋ ਸਭ ਕੋਈ ਕਰੀ ਕਿ ਲਾਈਕ ਕਰ ਦੋ।
ਨਾ ਜੀ, ਸਬਸਕ੍ਰਾਈਬ ਕਰ ਦੋ, ਕਰ ਦੋ, ਲਾਈਕ ਕਰ ਦੋ।
ਸ-
ਚਾਦਰ ਨੂੰ,
ਚਾਦਰ ਹੈ ਇਹ, ਚਟਾਈ ਆ।
ਬਸ ਆਈ ਜਾਂਦੀ ਹੈ ਕਾਕੀ ਨੂੰ। ਮਿਟਾਉਣਾ।
ਕਾਕਾ ਸੁੱਤਾ ਉੱਠ ਕੇ ਆਇਆ, ਬਾਸੀਆਂ ਤੇ ਬਾਸੀਆਂ ਲਈ ਜਾਂਦਾ ਕਾਕੇ। Gunnu, ਆਪਾਂ ਉਹ ਨਹੀਂ ਤਾਰੀਆਂ ਡੇਟ ਸ਼ੀਟਾਂ ਦੇ ਟਾਈਮ ਟੇਬਲ। ਗਾਈਜ਼, ਆਪਾਂ ਨੇ ਬਾਰੀਆਂ ਤੇ ਸੈੱਟ ਕਰਤੀ ਸੀ, ਉਹ ਰਹਿ ਗਏ ਆਪਣੇ ਤਾਰ ਨਾਲ।
ਦੋ, ਤਿੰਨ।
ਧਿਆਨ ਨਾਲ, ਧਿਆਨ ਨਾਲ। ਉਹ ਦੇਖ ਸੈਬੂ ਕੀ ਕਰਦਾ। ਹਾਏ, ਧਿਆਨ ਨਾਲ ਸੈਬੂ, ਧਿਆਨ ਨਾਲ। ਇਹੀ ਪੜੇ ਸੀਗੇ। ਤੇ ਗਾਈਜ਼, ਅੱਜ ਆਪਾਂ ਥੋੜੀ ਜਿਹੀ ਕਰਕੇ ਆਏ shopping, because ਆਪਾਂ ਜਾਣਾ ਵਿਆਹ ਤੇ।
ਪਾਰਟੀ
ਪੇਪਰ ਖਤਮ ਹੋਏ ਤਾਂ ਆਪਾਂ ਨੂੰ ਆ ਗਿਆ ਵਿਆਹ। ਨਾਜੂ, ਸਾਡੇ ਨਾਲ ਵਿਆਹ ਤੇ ਚੱਲੇਗਾ ਮੁੰਨਾ?
ਨਾ।
ਨੋ, ਨਾਜੂ ਜਾਊਗਾ।
ਖੋਲ ਗੇਟ,
ਨਾਜੂ ਉਹ ਵੀ ਬਹਿ ਗਈ ਜਮਾਂ ਦੀਦੀ ਦੀ ਕਾਪੀ ਕਰਦੀ, ਉਹ ਡਰ ਗਈ।
ਖੋਲ।
ਸੈਬੂ ਨੇ ਟੇਬਲ ਦਾ ਖੜਕਾ ਕੀਤਾ, ਮੁੰਨਾ ਡਰ ਗਿਆ, ਨਾਜੂ ਡਰ ਗਿਆ।
ਬੱਚੇ ਨੇ
ਤੇ ਬਹੁਤ ਜਲਦ ਤੁਹਾਨੂੰ ਵਲੌਗਾਂ 'ਚ ਦਿਖਾਵਾਂਗੇ ਵਿਆਹ।
ਆ ਦੇਖੋ,
ਕੀ ਹੋ ਗਿਆ?
ਮੈਂ ਕਿੱਡੀ ਵੱਡਾ ਹੋ ਗਿਆ। ਵੇਖ ਇੱਥੇ ਕੀ ਆ।
ਕੀ ਹੋ ਗਿਆ ਨਾਜੂ ਇਹਨੂੰ, Gunnu ਨੂੰ?
ਨਾਚੂ ਪੇਟ ਫਾੜ ਕੇ ਕੀੜਾ ਕੱਢਦੇ ਆ ਤੁਹਾਡੇ।
ਮਰ ਗਈ ਮੈਂ।
ਚਾਚੂ, ਚਾਚੂ।
ਹਾਂਜੀ ਚਾਚੂ, ਸ਼ੈਬੂ ਕੀ ਕਰਦਾ?
ਇੱਕ ਹੋਰ ਕੀੜਾ, ਇੱਕ ਹੋਰ ਕੀੜਾ,
ਉੱਠ ਪੁੱਤ, ਜ਼ੋਰ ਲੱਗਦਾ। ਚਾਚੂ ਖੜਾ Gunnu.
ਧੱਕੇ ਨਾ ਯੇ ਦੇ ਵਜੇ ਹੁਣ ਤਾਂ ਉੱਥੇ ਕੀੜੇ ਕੱਢਦੇ ਬਾਹਰ। ਹਾਏ, ਦਹੀਂ ਪੀਓ। ਕੀੜੇ ਉਲਟਾ ਉਲਟਾ।
ਓਏ।
ਮੇਰੇ ਉੱਪਰ ਵੀ ਦੋ ਵਾਰ ਪੈਰ ਰੱਖੀ ਹੋਈ ਹੈ, ਹੁਣ ਮੈਂ ਆ ਸੀਗਾ ਨਾਜੂ। ਅੱਠ ਦੀ ਨਹੀਂ ਮੇਰੇ ਰੱਖੀ।
ਦੋ ਮਾਰ ਥਾਪੜਾ ਮਾਰ ਖਿੱਚ ਕੇ ਮੂੰਹ ਤੇ।
ਓਏ ਨਹੀਂ ਦੀਦੀ
ਹੂੰ।
ਹੈਂ, ਦੀਦੀ ਹੈ?
ਆ ਹੈਲਪ।
ਗਲਤ ਸਿਖਾਉਂਦੇ ਆ ਤੁਸੀਂ।
ਕਿਹਦੀ ਦੀਦੀ ਹੈ?
ਈ ਈ ਈ ਈ ਬੱਲੇ ਬੱਲੇ।
ਓਹੋ,
ਨਾਜੂ, ਨਾਜੂ, ਲਾਈਕ ਕਰ ਦੋ।
ਦੀਦੀ।
ਕੀ ਆ ਗਿਆ?
ਨਾਜੂ।
ਕੀੜਾ, ਕੀੜਾ ਆ ਗਿਆ, ਕੀੜਾ।
ਖੜਾ ਹੋ Gunnu.
ਹਾਏ ਦੀਦੀ।
ਨਾਜੂ, ਲਾਈਕ ਕਰ ਦੇ।
Gunnu ਖੜੀ ਹੋ, ਕੀੜਾ ਆ ਗਿਆ ਤੇਰੇ ਥੱਲੇ। ਉਹ ਨਾਜੂ ਨੇ ਠਾਤਾ, ਦੇਖ ਨਾਜੂ ਨੇ।
ਨਾਜੂ, ਲਾਈਕ ਕਰ ਦੋ।
ਨਾਜੂ ਕਰੀ, ਉਹ ਸਾਬੂ ਵਾਂਗੂ ਕਰੀ।
ਡਾਕਟਰ, ਡਾਕਟਰ, ਮੇਰਾ ਇਲਾਜ ਕਰੋ। ਡਾਕਟਰ, ਮੇਰਾ ਇਲਾਜ ਕਰੋ, ਮੈਂ ਬਿਮਾਰ ਹੋ ਗਈ।
ਛੱਡ ਦਾ।
ਤੂੰ ਡਾਕਟਰ ਦਾ ਡਾਂਸ ਕਰੀ ਜਾਂਦਾ ਖੜਾ ਹੋ ਕੇ।
ਡਾਕਟਰ, ਇਲਾਜ ਕਰੋ ਮੇਰਾ।
ਕੀ ਹੋ ਗਿਆ ਸੈਬੂ ਨੂੰ? ਕੀ ਹੋ ਗਿਆ? ਕੀ ਹੋ ਗਿਆ ਸੈਬੂ?
ਆ ਮੇਰੇ ਡਾਕਟਰ ਬਣੇ, ਡਾਕਟਰ ਮੇਰਾ ਸਾਹ ਬੰਦ, ਮੈਂ ਮਰ ਜਾਊਂਗੀ,
ਉਹਨੇ ਚੀਜ਼ੀ ਖਾਓ ਕਹਿੰਦੀ।
ਮੈਂ ਮਰ ਜਾਊਂਗੀ, ਮੈਂ ਮਰ ਜਾਊਂਗੀ। ਆ ਕਿੱਥੇ ਚੱਲੇ?
ਕਿੱਧਰ ਗਈ? ਡਾਕਟਰ ਭੱਜ ਗਿਆ।
ਕੌਣ ਕੌਣ ਮਿੱਟੀ 'ਚ ਖੇਡਦਾ ਰਿਹਾ ਬਚਪਨ 'ਚ?
ਹਮ ਲੋਗ ਖੇਡਤੇ।
ਆਉਂਦਾ ਮਜ਼ਾ? ਹਾਂ,
ਹੂੰ ਜਦੋਂ ਮਿੱਟੀ 'ਚ ਲਿਬੜ ਜਾਂਦੇ ਆ।
ਮਜ਼ਾ ਆ ਰਿਹਾ
ਕੀ ਹੋ ਗਿਆ Gunnu?
ਕੁਛ ਨਹੀਂ, ਖੇਡ ਰਹੇ ਹੈ।
ਅਸੀਂ ਖੇਡੀ ਜਾਂਦੇ ਮਿੱਟੀ 'ਚ। ਪਾਣੀ ਮੰਮੀ, ਪਾਣੀ, ਮੰਮਾ ਨੂੰ ਕਹਿ ਦੋ ਪਾਣੀ ਭਰ ਕੇ ਲਿਆਣ। ਹਾਏ, ਰੋੜੇ ਰੋੜੇ ਕਿਵੇਂ ਇਕੱਠੇ ਕੀਤੇ।
ਉਹ ਸਾਰੇ ਰੱਦੇ। ਆਪਣੀ ਰੀਲ ਚੱਲੀ ਜਾਂਦੀ ਅੰਕਲ ਕੋਲੇ
ਕਿਹੜੀ ਵਾਲੀ? ਇੰਸਟਾ ਫੇਸਬੁੱਕ ਤੇ?
ਫੋਨ ਵਾਲੇ।
ਅੰਕਲ ਫੇਸਬੁੱਕ ਚਲਾ ਲਓ। ਆਏ ਹਾਏ ਝੂਠ।
ਗਾਇਸ, ਮੇਰਾ ਬਣ ਗਿਆ ਘਰ।
ਕੀ ਬਣ ਗਿਆ? ਸੈਬੂ ਦਾ ਘਰ ਦੇਖ ਲਓ ਗਾਇਸ, ਬਣਾਤਾ।
ਗਾਇਸ, ਦੱਸੋ ਮੈਂ ਕਿਵੇਂ ਕੀਤਾ?
Gunnu ਚਲੀ ਗਈ ਨਹਾਉਣ ਲਿਬੜ ਤਿਬੜ ਕੇ।
ਗਾਇਸ, ਦੱਸੋ ਮੈਂ ਕਿਵੇਂ ਕੀਤਾ?
ਕਿਵੇਂ ਕੀਤਾ
ਦੱਸੂਗਾ ਨਹੀਂ ਮੈਂ।
ਦੱਸੂਗਾ ਨਹੀਂ ਮੈਂ।
ਮਿੱਟੀ ਮਿੱਟੀ ਬਣ ਗਿਆ।
ਮੈਂ ਚੱਪਲੇ ਨੇੜੇ ਜਾ ਕੇ ਦਿਖਾਵਾਂ ਤੁਹਾਨੂੰ, ਖੜ ਜੋ। Gunnu ਤਾਂ ਉਹ ਕੀ ਕਿੰਨਾ ਕੇ ਗਈ ਆ। ਦੇਖੋ ਗਾਇਸ, ਆਪਾਂ ਬਣਾਉਂਦੇ ਹੁੰਦੇ ਸੀ ਨਾ, ਕੌਣ ਕੌਣ ਬਣਾਉਂਦਾ ਸੀ ਇਦਾਂ ਦਾ ਘਰ, ਗੁਫਾ ਟਾਈਪ ਅੰਦਰ ਵੜਨਾ।
ਹੱਥ ਵੀ ਬਣ। Gunnu ਦਾ ਘਰ ਦੇਖੋ, ਛਾਤੀ ਨਹੀਂ ਹੈਗੀ,
Gunnu ਨੇ ਉਹ ਬਣਾਇਆ।
ਜਿਵੇਂ ਛਾਤੀ ਨਹੀਂ ਹੈਗੀ। ਤਰੀਕਾ ਸੌਖਾ ਸੀਗਾ, ਮੇਰਾ ਦਿਮਾਗ ਸੁੰਨ ਆਇਆ।
ਅੱਛਾ, ਪਹਿਲੀ ਵਾਰੀ ਬਣਾਇਆ। ਸੈਬੂ ਦੇ ਦਿਮਾਗ 'ਚ ਥੋੜਾ ਜਿਹਾ ਲੇਟ ਆਇਆ, ਨਹੀਂ ਤਾਂ ਸੈਬੂ ਪਹਿਲਾਂ ਬਣਾ ਦਿੰਦਾ। ਤੇ ਕੀ ਹਾਲ ਕੀਤਾ ਲੱਤਾਂ ਬਾਹਾਂ ਦਾ। ਚਲੋ ਨਹਾਓ,
ਮੇਰੀ ਤਾਂ ਲੋਅਰ ਵੀ ਗਿੱਲੀ ਕਰਤੀ ਮੈਂ।
ਚਲੋ।
ਗਾਇਸ ਗਾਇਸ ਗਾਇਸ, ਸਾਡੀ ਸਵੀਟੀ ਆ ਗਈ ਹੈ ਤੁਹਾਡੇ ਕੋਲ ਮਿਲਣ ਵਾਸਤੇ। ਹੁਣੀ ਸੋ ਕੇ ਉੱਠ ਕੇ ਆਇਆ ਸੀ ਮੇਰਾ ਕਾਕਾ। ਗਾਇਸ, ਦੇਖੋ ਕੰਨ ਕਿੱਥੇ ਹੋਇਆ ਪਿਆ ਇਹਦਾ। ਕਿਊਟੀ ਪਾਈ, ਬਾਏ ਕਰ, ਬਾਏ। ਗਾਇਸ, ਮੈਨੂੰ ਬਹੁਤ ਪਿਆਰ ਕਰਦੀ ਹੈ ਕਿਉਂਕਿ ਮੇਰੀ ਸਭ ਤੋਂ ਕਿਊਟ ਕਿਊਟ ਬੱਚੀ ਹੈ, ਕਿਊਟ ਕਿਊਟ ਬੱਚੀ। ਤੇ ਹੁਣ ਟਾਈਮ ਹੋ ਗਿਆ ਹੈ ਪੌਣੇ ਅੱਠ ਤੇ ਹੁਣ ਰ- ਰੋਟੀ ਰੋਟੀ ਖਾ ਕੇ ਅਸੀਂ ਵਿਹਲੇ ਹੋ ਗਏ ਆ, ਫ੍ਰੀ ਹੋ ਗਏ ਆ।
ਰੋਟੀ ਰੋਟੀ ਖਾ ਕੇ ਵਿਹਲੇ।
ਪੌਣੇ ਅੱਠ ਹੋਇਆ ਸੀ, ਇੰਨੀ ਛੇਤੀ ਰੋਟੀ ਖਾ ਲਈ। ਮੰਮਾ ਕਹਿੰਦੇ ਹੈ ਪੌਣੇ ਅੱਠ ਹੋਏ ਹਜੇ ਬਸ। <laughs> ਮੰਮਾ ਉਹ ਦਿਖਾਈ ਜਾ, ਮੰਮਾ ਔਰ ਰੋਟੀ ਖਾ ਰਹੇ ਆ, ਮੰਮਾ ਤੇ ਪਾਪਾ।
ਜਲਦੀ ਖਾ ਲਈ ਅੱਜ, ਅੱਗੇ ਸਵਾ ਕੁ ਅੱਠ ਵਜੇ ਖਾਣਾ ਹੁੰਦਾ।
ਆਪਾਂ ਕੁਝ ਮੰਮੀ ਮੂਵੀ ਦੇਖਾਂਗੇ ਸਾਰੇ ਇਕੱਠੇ ਬੈਠ ਕੇ, ਤੇ ਠੀਕ ਹੈ ਗਾਇਸ, ਚਲੋ ਫਿਰ ਅੱਜ ਦਾ vlog ਆਪਾਂ ਇੱਥੇ ਕਰਦੇ ਐਂਡ।
ਗਾਇਸ, ਮੇਰੇ ਕੋਲ ਟ੍ਰਿਕ ਹੈਗੀ ਹੈ, ਟ੍ਰਿਕ।
ਕੱਲ ਮਿਲ ਅਹ ਇੱਕ ਹੋਰ ਨਵੇਂ vlog ਦੇ ਨਾਲ।
ਨਾ like, share, comment ਕਰਕੇ ਜ਼ਰੂਰ ਜਾਇਓ।
like share comment ਕਰਕੇ ਜ਼ਰੂਰ ਜਾਇਓ। ਓਕੇ ਜੀ, bye bye, good night, take care, love you, sweet dreams, bye
ਓਕੇ ਜੀ, bye bye, good night, take care, love you, sweet dream, bye. Guys, ਮੇਰੇ ਕੋਲ ਇਹ Trick ਹੈਗੀ ਹੈ।
bye. Pookie, bye.